ਇਹ ਬੇਕਸੂਰ ਖਾਕੀ ਕੱਛਾ ਜੋ ਹਲੇ ਗਿੱਲਾ ਵੀ ਨਹੀਂ ਹੋਇਆ ਸੀ, ਪਰ ਇਸ ਨੂੰ ਫਿਰ ਵੀ ਤਾਰ ਉੱਤੇ ਟੰਗ ਦਿੱਤਾ ਗਿਆ।
ਖਾਕੀ ਕੱਛਾ ਪੈਣ ਨਹੀਂ ਦੇਣਾ, ਪੈਣ ਨਹੀਂ ਦੇਣਾ, ਪੈਣ ਨਹੀਂ ਦੇਣਾ।
ਇਸ ਕੱਛੇ ਦਾ ਕਸੂਰ ਸਿਰਫ ਇੰਨਾ ਸੀ ਕਿ ਇਹ ਇੱਕ ਸੰਸਥਾ ਦਾ ਪ੍ਰਤੀਕ ਹੈ, ਜਿਸ ਦੀ ਨੀਤੀਆਂ ਨੂੰ ਪੰਜਾਬ ਯੂਨੀਵਰਸਿਟੀ ਦੇ ਵਿੱਚ ਧੱਕੇ ਨਾਲ ਲਾਗੂ ਕਰਨ ਦਾ ਦੋਸ਼ ਇਹ ਸਟੂਡੈਂਟ ਲਗਾ ਰਹੇ ਨੇ।
ਕਿ ਜਿਹੜਾ ਕੱਲ ਸੈਂਟਰ ਨੇ ਆਪਦਾ ਖਾਕੀ ਕੱਛਾ ਪੰਜਾਬ ਯੂਨੀਵਰਸਿਟੀ ਤੇ ਪਵਾਉਣ ਦਾ ਫੈਸਲਾ ਕੀਤਾਗਾ, ਉਹ ਖਾਕੀ ਕੱਛਾ ਅਸੀਂ ਐ ਲਾਹ ਕੇ ਟੰਗਾਂਗੇ।
ਜਿਸ ਦੇ ਵਿਰੋਧ ਦੇ ਵਿੱਚ ਅੱਜ ਇਸ ਵਿਚਾਰੇ ਸੁੱਕੇ ਸੁਕਾਏ ਕੱਛੇ ਦੀ ਸ਼ਾਮਤ ਆਈ ਹੋਈ ਹੈ।
ਇਹ ਪੰਜਾਬ ਹੈ ਪੰਜਾਬ, ਚੀਕਾਂ ਕਢਾ ਦਾਂਗੇ ਚੀਕਾਂ।
ਤੇ ਹੁਣ ਸਰਦੀ ਦੇ ਮੌਸਮ ਦੇ ਵਿੱਚ ਇਹ ਸਾਰੀ ਰਾਤ ਤਾਰ ਦੇ ਉੱਤੇ ਟੰਗਿਆ ਟੰਗਾਇਆ ਹੀ ਸਵੇਰ ਤੱਕ ਪੂਰਾ ਗਿੱਲਾ ਹੋ ਜਾਵੇਗਾ। ਤੁਹਾਡੇ ਇਸ ਕੱਛੇ ਨੂੰ ਮਿਲ ਰਹੀ ਇੰਨੀ ਕਰੜੀ ਸਜ਼ਾ ਬਾਰੇ ਕੀ ਵਿਚਾਰ ਹਨ?
ਅੱਜ ਉਹਨਾਂ ਨੇ ਰਲ ਕੇ ਇੱਕ ਫੈਸਲਾ ਕੀਤਾ ਹੈ ਕਿ ਜਿਹੜਾ ਕੱਲ ਸੈਂਟਰ ਨੇ ਆਪਦਾ ਖਾਕੀ ਕੱਛਾ ਪੰਜਾਬ ਯੂਨੀਵਰਸਿਟੀ ਤੇ ਪਵਾਉਣ ਦਾ ਫੈਸਲਾ ਕੀਤਾਗਾ, ਉਹ ਖਾਕੀ ਕੱਛਾ ਅਸੀਂ ਐ ਲਾਹ ਕੇ ਟੰਗਾਂਗੇ। ਤੇ ਹਰ ਉਹ ਆਰਐਸਐਸ ਦੇ ਮੈਂਬਰ ਨੂੰ ਇਹ ਚੇਤਾਵਨੀ ਹੈ ਕਿ ਜਿਹੜਾ ਇਹ ਸੋਚਦਾ ਹੈ ਵੀ ਉਹ ਪੰਜਾਬ ਦੀ ਧਰਤੀ ਤੇ ਪੰਜਾਬ ਦੀ ਯੂਨੀਵਰਸਿਟੀ ਦੇ ਕਿਸੇ ਵੀ ਇੰਸਟੀਚਿਊਟ ਤੇ ਖਾਕੀ ਕੱਛਾ ਕਰ ਦੂ, ਇਹਦਾ ਖਾਕੀਕਰਨ ਕਰ ਦੇਣਗੇ, ਉਹਨਾਂ ਨੂੰ ਇਹ ਚੇਤਾਵਨੀ ਹੈ ਕਿ ਤੁਹਾਡਾ ਹਰ ਖਾਕੀ ਕੱਛਾ ਲਾਹ ਕੇ ਐਵੇਂ ਟੰਗਿਆ ਜਾਊਗਾ। ਆਪਦੀਆਂ ਸਾਖਾਂ ਸ਼ੂਖਾਂ ਦਾ ਵਹਿਮ ਦਿਲ ਚੋਂ ਕੱਢ ਦੇਣ। ਇਹ ਪੰਜਾਬ ਦੇ ਪੁੱਤ ਹੈ ਪੰਜਾਬ ਦੇ। ਤੇ ਸਿੱਧਾ ਇੱਕ ਡਾਇਲੌਗ ਕਹਿਣਾ ਚਾਹੁੰਦਾ ਜਿਹੜਾ ਚੱਲਦਾ ਹੈਗਾ, ਇਹ ਪੰਜਾਬ ਹੈ ਪੰਜਾਬ, ਚੀਕਾਂ ਕਢਾ ਦਾਂਗੇ ਚੀਕਾਂ। ਇੱਕ ਨਾਰਾ ਲਾਉਂਗਾ, ਸਾਰਿਆਂ ਨੇ ਰਲ ਕੇ ਨਾਰੇ ਦਾ ਜਵਾਬ ਪੂਰੇ ਜ਼ੋਰ ਨਾਲ ਦੇਣਾ ਹੈਗਾ। ਖਾਕੀ ਕੱਛਾ ਪੈਣ ਨਹੀਂ ਦੇਣਾ, ਪੈਣ ਨਹੀਂ ਦੇਣਾ, ਪੈਣ ਨਹੀਂ ਦੇਣਾ। ਸੰਘੀ ਵੀਸੀ ਰਹਿਣ ਨਹੀਂ ਦੇਣਾ, ਰਹਿਣ ਨਹੀਂ ਦੇਣਾ, ਰਹਿਣ ਨਹੀਂ ਦੇਣਾ। ਖਾਕੀ ਕੱਛਾ ਪੈਣ ਨਹੀਂ ਦੇਣਾ, ਪੈਣ ਨਹੀਂ ਦੇਣਾ, ਪੈਣ ਨਹੀਂ ਦੇਣਾ। ਸੰਘੀ ਵੀਸੀ ਰਹਿਣ ਨਹੀਂ ਦੇਣਾ।